ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਅੱਜ ਵੀਹ ਜਨਵਰੀ ਦੋ ਹਜ਼ਾਰ ਛੱਬੀ ਆ ਤੇ ਮੈਂ ਹੈਗਾ ਨੌਸ਼ਹਿਰਾ ਮੱਝਾ ਸਿੰਘ ਦੇ ਏਰੀਆ 'ਚ। ਇੱਥੇ ਸਤਕੋਆ ਮੇਰੇ ਭੂਆ ਜੀ ਦਾ ਪਿੰਡ ਆ ਤੇ ਉੱਥੇ ਘਰ ਦੇ ਜੀ ਇਕੱਠੇ ਹੋਏ ਸੀ, ਅੱਜ ਆਏ ਹਾਂ ਉੱਥੇ ਤੇ ਘਰੋਂ ਸੁਨੇਹਾ ਆਇਆ ਵੀ ਗੁੜ ਸ਼ੱਕਰ ਮੁੱਕ ਗਈ ਆ। ਤੇ ਸੁਭਾਵਿਕ ਹੀ ਆ, ਉਹ ਜਿਹੜਾ ਕੋਈ ਪੱਕਾ ਸੋਰਸ ਹੁੰਦਾ ਆ ਜਿੱਥੇ ਕੋਈ ਮਿਲਾਵਟ ਦਾ ਚੱਕਰ ਨਹੀਂਗਾ ਤੇ ਜਿਹਨਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ ਪਰਸਨਲੀ, ਫਿਰ ਬੰਦਾ ਉੱਥੋਂ ਹੀ ਕੋਸ਼ਿਸ਼ ਕਰਦਾ ਆ ਵੀ ਜ਼ਹਿਰ ਮੁਕਤ ਚੀਜ਼ ਲੈ ਕੇ ਵੇਚੀ ਜਾਵੇ। ਤੇ ਜਿਵੇਂ ਕਿ ਤੁਸੀਂ ਪਹਿਲਾਂ ਵੀ ਤਿੰਨ ਚਾਰ ਵੀਡੀਓ 'ਚ ਦੇਖਿਆ ਹੋਊਗਾ, ਤੇ ਇਹ ਸਾਡੇ ਇੱਕ ਯੂਨੀਵਰਸਿਟੀ ਬ੍ਰਾਂਡ ਦੇ ਹੇਠ ਪੀ ਐਚ ਡੀ ਕਰ ਰਹੇ ਸਾਡੇ ਡਾਕਟਰ ਜੁਝਾਰ ਸਿੰਘ ਭਿੰਡਰ, ਇਹ ਉਹਨਾਂ ਦਾ ਉਪਰਾਲਾ ਆ। ਜਿਹੜੇ ਸਾਥੀ ਸੱਥ ਨਾਲ ਜੁੜੇ ਹੋਏ ਆ ਉਹ ਉਹਨਾਂ ਨੂੰ ਤੇ ਦੱਸਣ ਦੀ ਲੋੜ ਨਹੀਂ ਵੀ ਜੁਝਾਰ ਸਿੰਘ ਕਿਸ ਸੋਚ ਦਾ ਆਦਮੀ ਆ। ਸੋ ਅੱਜ ਮੈਂ ਸਾਰਾ ਵੇਖਣ ਡਿਆ ਸੀਗਾ, ਪਰ ਜਿਹੜੀ ਮੇਨ ਅੱਜ ਹੀ ਤੁਹਾਨੂੰ ਵੀਡੀਓ ਵਿੱਚ ਦਿਖਾਉਣੀ ਆ, ਜਿਹੜੀ ਖੁਸ਼ੀ ਦੀ ਗੱਲ ਹੁੰਦੀ ਆ, ਜਿਨ੍ਹਾਂ ਨੂੰ ਗੁੜ ਬਾਰੇ ਜਾਣਨ ਦੀ ਦਿਲ- ਦਿਲਚਸਪੀ ਆ ਜਾਂ ਰੁਚੀ ਆ ਜਾਂ ਇਹਦੇ ਬਾਰੇ, ਕਿਉਂਕਿ ਗੁੜ ਤੁਹਾਨੂੰ ਸੜਕ ਤੇ ਵੀ ਬੜਾ ਮਿਲ ਰਿਹਾ ਦੋ ਨੰਬਰੀ, ਪਰ ਬਹੁਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਦੋ ਨੰਬਰੀ ਇੱਕ ਨੰਬਰੀ। ਤੇ ਉਹ ਇੱਕ ਵੱਡੀ ਮਾੜੀ ਗੱਲ ਇਹ ਆ ਵੀ ਜਿਹੜੇ ਸੜਕ ਤੇ ਬੈਠੇ ਆ ਨਾ, ਉਹ ਦੋ ਨੰਬਰੀ ਗੁੜ ਵੇਚਣ ਦੇ ਨਾਲ ਨਾਲ ਜਿਹੜੇ ਬੰਦੇ ਸਾਡੇ ਮੁੰਡੇ ਚੰਗੀ ਭਾਵਨਾ ਨਾਲ ਚੰਗੀ ਮਰਿਆਦਾ ਨਾਲ ਇੱਕ ਨੰਬਰੀ ਗੁੜ ਬਣਾ ਰਹੇ ਆ, ਉਹਦੇ ਬਾਰੇ ਵੀ ਝੂਠਾ ਬਿਰਤਾਂਤ ਸਿਰਜਦੇ ਰਹਿੰਦੇ ਆ। ਮੈਂ ਤੁਹਾਨੂੰ ਇੱਕ ਨੰਬਰੀ ਗੁੜ ਦਿਖਾਉਣਾ ਅੱਜ। ਕਿਸਮਾਂ ਬਾਰੇ ਮੈਂ ਬਹੁਤਾ ਤੁਹਾਨੂੰ ਭੰਬਲ ਭੂਸੇ 'ਚ ਨਹੀਂ ਪਾਊਂਗਾ, ਮੈਂ ਸਿਰਫ ਤੁਹਾਨੂੰ ਦੱਸਦਾ ਵੀ ਕੁਛ ਹੀ ਕਿਸਮਾਂ ਹੁੰਦੀਆਂ ਵਾ ਗੰਨੇ ਦੀਆਂ ਜਿਨ੍ਹਾਂ ਤੋਂ ਬਿਹਤਰੀਨ ਰੂਪ 'ਚ ਗੁੜ ਤਿਆਰ ਹੁੰਦਾ, ਤੇ ਉਹ ਹੁੰਦਾ ਵੀ ਨਵੰਬਰ ਤੋਂ ਬਾਅਦ ਆ। ਹੁਣ ਤੁਸੀਂ ਆਪੇ ਅੰਦਾਜ਼ਾ ਲਾ ਲਓ, ਜਿਹੜੇ ਸਤੰਬਰ, ਅਕਤੂਬਰ, ਨਵੰਬਰ ਦੇ ਅੱਧ ਤੱਕ ਤੁਹਾਨੂੰ ਗੁੜ ਬਣਾ ਕੇ ਦੇਣ ਡਏ ਆ, ਉਹ ਕਿਹੜਾ ਜ਼ਹਿਰ ਤੁਹਾਡੇ ਸਾਹਮਣੇ ਪਰੋਸ ਰਹੇ ਆ। ਤੇ ਇਸ ਕਰਕੇ ਵੀ ਮੈਂ ਬਾਰ-ਬਾਰ ਕਹਿੰਦਾ ਵੀ ਜਿਹੜੇ ਬੰਦੇ ਲੱਕ ਬੰਨ੍ਹ ਕੇ ਇਸ ਪਾਸੇ ਤੁਰੇ ਆ ਚੰਗੀ ਚੀਜ਼ ਤੁਹਾਨੂੰ ਦੇਣ ਲਈ, ਥੋੜ੍ਹਾ ਬਹੁਤਾ ਉਹਨਾਂ ਦੀ ਐਪਰੀਸ਼ੀਏਸ਼ਨ ਕਰਨੀ ਬਣਦੀ, ਉਹਨਾਂ ਦਾ ਸਤਿਕਾਰ ਕਰਨਾ ਬਣਦਾ, ਉਹਨਾਂ ਦਾ ਹੌਸਲਾ ਵਧਾਉਣਾ ਬਣਦਾ, ਜਿਨ੍ਹਾਂ ਵਿੱਚੋਂ ਇੱਕ ਰਾਵੀ ਗੁੜ ਵਾਲਾ ਜੁਝਾਰ ਸਿੰਘ ਭਿੰਡਰ ਵੀ ਆ ਆਪਣੇ ਨਾਲ ਆ। ਪਰ ਮੈਂ ਪਹਿਲਾਂ ਗੁੜ ਦੀ ਰੰਗਤ ਦੇਖੋ ਆ, ਅੱਸੀ ਜ਼ੀਰੋ ਪੰਜ, ਕੋਈ ਇਹਨੂੰ ਅੱਠ ਹਜ਼ਾਰ ਪੰਜ ਵੀ ਕਹਿ ਲੈਂਦੇ ਆ, ਉਹ ਕਿਸਮ ਦਾ ਗੰਨਾ ਆ। ਤੇ ਜਦੋਂ ਵੀ ਸਾਡੀ ਗੱਲਬਾਤ ਹੁੰਦੀ ਆ ਤੇ ਮੈਂ ਹਮੇਸ਼ਾ ਜੁਝਾਰ ਸਿੰਘ ਨੂੰ ਆਹੁੰਦਾ ਹੁੰਦਾ ਵੀ ਫਲਾਣੀ ਕਿਸਮ ਦਾ ਗੰਨਾ ਆਇਆ, ਜਦੋਂ ਉਹਦਾ ਗੁੜ ਕੱਢੋਗੇ ਤੇ ਦੱਸਿਓ, ਜਾਂ ਮੇਰੇ ਲਈ ਇੰਨਾ ਰੱਖ ਲਿਓ ਜਾਂ ਸੱਜਣਾ ਮਿੱਤਰਾਂ ਲਈ। ਜਿਨ੍ਹਾਂ ਨੂੰ ਵਾਕਫੀਅਤ ਆ ਗੁੜ ਬਾਰੇ, ਜਿਹੜੇ ਕਿਤੇ ਨਾ ਕਿਤੇ ਆਪਣੇ ਬਾਪ ਰਾਹੀਂ ਆਪਣੇ ਦਾਦੇ ਰਾਹੀਂ ਗੁੜ ਬਣਾਉਣ ਦੇ ਪ੍ਰੋਸੈਸ ਦੇ ਵਿੱਚ ਇਨਵੋਲਵ ਰਹੇ ਆ ਨਾ, ਖਾਸ ਕਰਕੇ ਇੱਧਰਲੇ ਗੁਰਦਾਸਪੁਰ, ਹੁਸ਼ਿਆਰਪੁਰ ਵਾਲੇ ਜਾਂ ਮਾਝੇ ਵਾਲੇ ਮੁੰਡੇ, ਉਹਨਾਂ ਨੂੰ ਪਤਾ ਹੁੰਦਾ। ਉਹ ਚੀਜ਼ਾਂ ਲੱਭਦੇ ਰਹਿੰਦੇ ਆ ਵੀ ਯਾਰ ਚੌਂਹਠ ਦਾ ਗੁੜ ਲੱਭ ਜੇ, ਜ਼ੀਰੋ ਉਣਾਨਵੇਂ ਦਾ ਗੜ ਜੇ, ਪਚਾਸੀ ਦਾ ਲੱਭ ਜੇ, ਹੈ ਨਾ, ਅੱਠ ਹਜ਼ਾਰ ਪੰਜ ਦਾ ਲੱਭ ਜੇ, ਬਾਅਦ ਚ ਪੰਦਰਾਂ ਜ਼ੀਰੋ ਤੇਈ ਵੀ ਆਇਆ, ਪਰ ਉਹ ਹੁਣ ਤੁਹਾਨੂੰ ਲਗਾਤਾਰ ਤਿੰਨ ਸੀਜ਼ਨ ਹੋ ਗਏ, ਉਹ ਜੁਝਾਰ ਸਿੰਘ ਹੀ ਤੁਹਾਨੂੰ ਬਿਹਤਰ ਦੱਸੂਗਾ ਵੀ ਕਿਸ ਤਰ੍ਹਾਂ ਦਾ ਜਿਹੜਾ ਗੰਨਾ ਵਾ ਤੇ ਕਿਸ ਸਟੇਜ ਤੇ ਆ ਕੇ ਉਹਦਾ ਗੁੜ ਆ ਟੌਪ ਦਾ ਬਣਦਾ, ਕਿਹੜਾ ਗੁੜ ਆ ਜਿਹੜਾ ਤੁਰੰਤ ਖਾਣਾ ਚਾਹੀਦਾ, ਕਿਹੜਾ ਗੁੜ ਆ ਜਿਹੜਾ ਲੰਬੇ ਸਮੇਂ ਤੱਕ ਰੱਖਿਆ ਜਾ ਸਕਦਾ। ਇਹ ਵੀ ਜਾਣਾਂਗੇ ਵੀ ਇਹ ਕਦੇ ਤੱਕ ਇਹਨਾਂ ਦਾ ਸੀਜ਼ਨ ਚੱਲੂਗਾ। ਉਹ ਤੋਂ ਪਹਿਲਾਂ ਚੰਗੀ ਤਰ੍ਹਾਂ ਗੁੜ ਦੇ ਦਰਸ਼ਨ ਕਰੋ। ਇਹਦੀ ਰੰਗਤ, ਇਹਦਾ ਬ੍ਰਿਕਸ, ਇਹਦਾ ਸਵਾਦ ਤੇ ਜਿਹੜੇ ਰੂਪ 'ਚ ਇਹਦੀਆਂ ਪੇਸੀਆਂ, ਕੋਈ ਇਹਨੂੰ ਭੇਲੀਆਂ ਕਹਿ ਦਿੰਦਾ, ਇੱਥੇ ਅਸੀਂ ਇਹਨੂੰ ਮਾਝੇ 'ਚ ਪੇਸੀਆਂ ਕਹਿੰਦੇ ਆ।
ਪੰਜ ਮਿੰਟ।
ਇਹ ਰੋੜੀਆਂ ਵੀ ਨਹੀਂ ਆ, ਰੋੜੀਆਂ ਵੱਟਣ ਦਾ ਅੰਦਾਜ਼ ਹੋਰ ਹੁੰਦਾ ਸੀ, ਉਹ ਹੋਰ ਚੀਜ਼ ਆ। ਤੇ ਆਹ ਫਿਲਹਾਲ ਇੱਕ ਆ ਹੁਣੇ ਮੇਰੇ ਸਾਹਮਣੇ ਤਾਜੀ ਤਾਜੀ, ਇਹਦੇ ਵਿੱਚ ਸੌਂਫ ਜਵੈਣ ਤੇ ਥੋੜ੍ਹੀ ਜਿਹੀ ਮੂੰਗਫਲੀ ਆ, ਇਹ ਬਿਲਕੁਲ ਨਿੱਘਾ ਤੇ ਤਾਜ਼ਾ।
ਸੁੰਡ ਵੀ ਆ।
ਸਿਰਫ ਇਹਨੂੰ ਉਹਨਾਂ ਨੇ ਮਿਹਨਤ ਕਰਕੇ ਤੇ ਚਕੋਰ ਜਿਹੜੀਆਂ ਡਲੀਆਂ ਉਹਦੇ ਵਿੱਚ ਬਦਲਿਆ, ਅਦਰਵਾਈਜ਼ ਗੁੜ ਇਹੋ ਹੀ ਆ ਆ ਜਿਹੜਾ ਤੁਸੀਂ ਵੇਖ ਰਹੇ ਜੀ। ਤੇ ਆਪਾਂ ਜਾਣਦੇ ਆ ਜੁਝਾਰ ਸਿੰਘ ਜੀ, ਕਿੱਦਾਂ ਚੱਲ ਰਿਹਾ ਸੀਜ਼ਨ
ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਬਾਜਵਾ ਸਾਹਿਬ, ਤੁਸੀਂ ਜਦੋਂ ਆਉਂਦੇ ਜੇ ਬਹੁਤ ਹੌਸਲਾ ਅਫਜ਼ਾਈ ਕਰਦੇ ਜੇ ਤੇ ਬੜੇ ਵਧੀਆ ਦਰਸ਼ਕ ਤੁਹਾਡੇ ਨਾਲ ਯੰਗ ਇਨੋਵੇਟਿਵ ਫਾਰਮਰ ਨਾਲ ਜੁੜੇ ਵੀਰ ਭਰਾ, ਸਾਰਿਆਂ ਤੱਕ ਜਿਹੜੀ ਸਾਡੀ ਚੀਜ਼ ਆ ਪੁੱਜਦੀ ਕਰਦੇ ਜੇ। ਤੇ
ਹੁਣ? ਜਿੱਥੋਂ ਤੱਕ ਚੀਜ਼ ਪੁੱਜਣ ਦਾ ਆ, ਹੁਣ ਤਾਂ ਲੋਕੀ ਤੁਹਾਡੇ ਵੇਲਣੇ ਤੇ ਤੁਹਾਡਾ ਜਿਹੜਾ ਨੌਸ਼ਹਿਰਾ ਮੱਝਾ ਸਿੰਘ ਵਾਲਾ ਪੁਆਇੰਟ ਆ, ਤੁਹਾਡਾ ਬਟਾਲੇ ਵਾਲਾ ਪੁਆਇੰਟ ਆ, ਮੈਂ ਗੰਨੇ ਬਾਰੇ ਕੁਝ ਦੱਸੋ ਵੀ ਇਸ ਵਾਰੀ ਕਿੰਨੀਆਂ ਕਿਸਮਾਂ ਦਾ ਗੁੜ ਬਣਾਇਆ ਵਾ ਤੇ ਗਾਂਹ ਦੀਆਂ ਕੀ ਤਿਆਰੀਆਂ ਆ, ਤੇ ਆਹ ਜਿਹੜੇ ਬਰਤਾਂਤ ਸਿਰਜਣ ਵਾਲੇ ਮਿਲਾਵਟਖੋਰ ਆ, ਇੱਕ ਝੂਠੀ ਜੀ ਹਵਾ ਫੈਲਾਉਂਦੇ ਆ, ਨਹੀਂ ਜੀ ਫਲਾਣਾ ਆ, ਉਹਦੇ ਬਾਰੇ ਉਸ ਚੀਜ਼ ਦਾ ਕਿਵੇਂ ਤੁਹਾਂ ਸਾਹਮਣਾ ਕਰਨਾ ਵਾ, ਉਹ ਕੀ ਯੋਜਨਾ ਬਣਾ ਰਹੇ ਜੇ ਆਉਣ ਵਾਲੇ ਸਮੇਂ 'ਚ, ਉਹ ਦੱਸੋ।
ਵੇਖੋ, ਸਭ ਤੋਂ ਪਹਿਲਾਂ ਮੈਂ ਆਪਣੇ ਸੀਜ਼ਨ ਦਾ ਦੱਸਾਂ ਵੀ ਇਸ ਵਾਰ ਆਪਾਂ ਕੋਈ ਸਤਾਈ ਅਠਾਈ ਅਕਤੂਬਰ ਨੂੰ ਸ਼ੁਰੂ ਕੀਤਾ ਸੀ ਗੁੜ ਬਣਾਉਣਾ, ਤੇ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਦੇ ਨਾਲ ਲਗਾਤਾਰ ਚੱਲ ਰਿਹਾ।
ਓਕੇ।
ਵਿੱਚ ਕੁਛ ਦਿਨ ਹੀ ਸਿਰਫ ਮੌਸਮ ਖਰਾਬ ਕਰਕੇ ਬੰਦ ਰਿਹਾ। ਤੇ ਸ਼ੁਰੂਆਤ ਦੇ ਵਿੱਚ ਅਸੀਂ ਪੰਦਰਾਂ ਜ਼ੀਰੋ ਤੇਈ ਆਪਣੇ ਖੇਤ ਦੇ ਵਿੱਚ ਤੇ ਅਠਾਰਾਂ ਮੋਢਾ ਉਹਦਾ ਗੁੜ ਕੱਢਣਾ ਸ਼ੁਰੂ ਕੀਤਾ, ਤੇ ਉਹ ਬਹੁਤ ਵਧੀਆ ਰਿਕਵਰੀ।
ਹੂੰ
ਇਸ ਵਾਰ ਝਾੜ ਗੰਨੇ ਦਾ ਘੱਟ ਆ, ਪਰ ਜੋ ਸਾਡਾ ਤਜਰਬਾ ਹੋ ਸਕਦਾ ਬਾਕੀ ਵੱਖ-ਵੱਖ ਖੇਤਰਾਂ ਦਾ ਤਜਰਬਾ ਵੱਖ ਹੋਵੇ, ਪਰ ਆਪਣੀ ਰਿਕਵਰੀ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਇੰਪਰੂਵ ਹੋਈ ਹੈ।
ਹੂੰ
ਤੇ ਸ਼ੁਰੂਆਤ ਦੇ ਵਿੱਚ ਹੀ ਪੰਦਰਾਂ ਜ਼ੀਰੋ ਤੇਈ ਹੈ ਜਿਹੜਾ ਉਹ ਦਸ ਦੇ ਕਰੀਬ ਪਹੁੰਚ ਗਿਆ ਸੀ। ਉਸ ਤੋਂ ਬਾਅਦ ਅਸੀਂ ਇਕੱਤੀ, ਹਾਂਜੀ ਬਿਲਕੁਲ, ਹਾਂਜੀ ਬਿਲਕੁਲ।
ਅੱਛਾ, ਉਹ ਮੋਢਾ ਜਿਹੜਾ ਅਕਤੂਬਰ ਵਾਲਾ, ਕਿਆ ਬਾਤ ਆ।
ਆਓ ਤੇ ਜਦੋਂ ਅਸੀਂ ਉਹ ਜਦੋਂ
ਤੇ ਗੁੜ 'ਚ ਸਾਨੂੰ ਮਤਲਬ ਵੀ ਰਿਕਵਰੀ ਨਾ ਆ, ਸਾਨੂੰ ਝਾੜਨਾ ਤੇ ਮਤਲਬ ਹੀ ਨਹੀਂ।
ਹਾਂ ਬਿਲਕੁਲ, ਬਹੁਤ ਵਧੀਆ ਉਹਦਾ ਬ੍ਰਿਕਸ ਸੀ, ਬਹੁਤ ਵਧੀਆ ਕਣ ਸੀ ਉਹਦੇ ਵਿੱਚ, ਤੇ ਉਹ ਆਪਾਂ ਜਿੰਨਾ ਕੁ ਐਕਸਪੀਰੀਅੰਸ ਕੀਤਾ ਵੀ ਉਹ ਪੰਦਰਾਂ ਵੀਹ ਦਿਨ ਪਹਿਲਾਂ ਵੀ ਚਲਾਇਆ ਜਾ ਸਕਦਾ ਪੰਦਰਾਂ ਜ਼ੀਰੋ ਤੇਈ, ਕਿਉਂਕਿ ਪੰਦਰਾਂ ਜ਼ੀਰੋ ਤੇਈ ਲਗਭਗ ਉਹਦੀ ਫਸਲ ਖਤਮ ਹੋ ਚੁੱਕੀ ਆ ਪੰਜਾਬ ਦੇ ਵਿੱਚ, ਕਿਉਂਕਿ ਉਹਨੂੰ ਸੂਰ ਪੈਂਦਾ ਆ, ਪੰਛੀ, ਚੂਹਾ, ਤੋਤਾ ਸਾਰੇ, ਕਿਉਂਕਿ ਬਹੁਤ ਨਰਮ ਕਿਸਮ ਆ, ਜਦੋਂ ਟਰਾਲੀ ਲੱਦ ਕੇ ਰੱਸਾ ਕੱਸੀਦਾ ਹੈ ਤਾਂ ਉਹਦੇ ਵਿੱਚ ਖੁੱਭ ਜਾਂਦਾ, ਇੰਨੀ ਨਰਮ ਕਿਸਮ ਆ।
ਹੂੰ ਓਕੇ। ਹੂੰ
ਪਰ ਫਿਰ ਵੀ ਅਸੀਂ ਆਪਦੇ ਗੁੜ ਵਾਸਤੇ ਉਹ ਜਿਹੜੀ ਕਿਸਮਾਂ ਨੂੰ ਖਤਮ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ ਚੌਂਹਠ ਲਾ ਕੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਸਾਨੂੰ ਚੌਂਹਠ ਦਾ ਬੀਜ ਮਿਲਿਆ ਕੋਈ ਓਡਾ ਕਾਮਯਾਬ ਨਹੀਂ ਹੋ ਸਕਦਾ ਕਿ ਉਹ ਬਾਅਦ ਚ ਪੇਂਦ ਕੀਤੀ ਹੋਵੇ, ਕੀ ਕਾਰਨ, ਕਿਉਂਕਿ ਜਿਹੋ ਜਿਹੀ ਸਿਫਤ ਅਸੀਂ ਚੌਂਹਠ ਦੀ ਸੁਣੀ ਆ, ਉਹੋ ਜਿਹਾ ਅਸੀਂ ਉਹ ਮਤਲਬ ਤਜਰਬੇ 'ਚ ਨਹੀਂ ਆਇਆ, ਨਹੀਂ ਰਿਹਾ ਬਿਲਕੁਲ।
ਹੂੰ ਤੁਹਾਡਾ ਤਜਰਬਾ ਉਹਨਾਂ ਵਧੀਆ ਨਹੀਂ ਰਿਹਾ ਜਿਹੜਾ ਗਰਾਊਂਡ ਦਾ ਤਜਰਬਾ।
ਹਾਂ ਬਿਲਕੁਲ।
ਓਕੇ।
ਉਸ ਤੋਂ ਬਾਅਦ ਫਿਰ ਅਸੀਂ ਇਕੱਤੀ ਜ਼ੀਰੋ ਦੋ ਜਿਹੜਾ ਗੰਨਾ ਆ, ਬਹੁਤ ਵਧੀਆ ਗੰਨਾ ਆ, ਉਹ ਉਹਦਾ ਮੋਢੇ ਦਾ ਗੁੜ ਕੱਢਿਆ। ਹੁਣ ਤੱਕ ਅਸੀਂ ਇਕੱਤੀ ਜ਼ੀਰੋ ਦੋ ਦਾ ਗੁੜ ਕੱਢਦੇ ਰਹੇ ਆ।
ਤੇ ਉਹਦੀ ਰਿਕਵਰੀ ਵੀ ਆ ਜਿਹੜੀ ਉਹ ਸਾਡੀ ਪਹਿਲੇ ਸੀਜ਼ਨ ਦੀ ਪਹਿਲੇ ਮਹੀਨੇ ਦੀ ਨੌ ਪੁਆਇੰਟ ਪੰਜ ਜਿਹੜੀ ਆ ਉਹ ਰਹੀ ਹੈ ਇਕੱਤੀ ਜ਼ੀਰੋ ਦੋ ਆਪਾਂ ਨੂੰ।
ਉਹ ਸਾਢੇ ਨੌ ਕਿਲੋ ਇੱਕ ਇੱਕ ਸੌ ਕਿਲੋ ਰੌ ਚੋਂ।
ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਕੋਈ ਦੋ ਕੁ ਏਕੜ ਦੇ ਕਰੀਬ ਅਠਾਰਾਂ ਗੰਨਾ ਪਸਨਾਵਾਲ ਖੇਤਰ ਮਸ਼ਹੂਰ ਆ ਇੱਥੇ ਖੰਡ ਮਲਕ ਪਸਨਾਵਾਲ ਉਹਦਾ, ਤੇ ਉਹਦੀ ਰਿਕਵਰੀ ਬਾਕਮਾਲ।
ਹੂੰ
ਤੁਸੀਂ ਮੰਨੋਗੇ ਵੀ ਅਠਾਰਾਂ ਗੰਨੇ ਦੀ ਰਿਕਵਰੀ, ਹਾਲਾਂਕਿ ਉਹ ਖੇਤ 'ਚ ਗੰਨਾ ਡਿੱਗਾ ਸੀ ਪਰ ਚੂਹੇ ਤੋਂ ਬਚਾਇਆ ਸੀ, ਤੇ ਉਹਦੀ ਬਾਰਾਂ ਰਿਕਵਰੀ ਆਈ ਹੈ।
ਹੂੰ
ਪਿਛਲੇ ਸੀਜ਼ਨ ਜਿਹੜੀ ਬਾਰਾਂ ਰਿਕਵਰੀ ਫਰਵਰੀ ਮਹੀਨੇ 'ਚ ਸਾਨੂੰ ਮਿਲੀ ਸੀ, ਪਰ ਇਸ ਵਾਰ ਪਸਨਾਵਾਲ ਤੇ ਬੱਬਰੀ ਨੰਗਲ ਦੋ ਪਿੰਡਾਂ ਤੋਂ ਹੀ ਅਠਾਰਾਂ ਗੰਨਾ ਲਿਆ।
ਰਿਕਵਰੀ ਤੇ ਤੁਸੀਂ ਗੱਲ ਕਰ ਰਹੇ ਜੇ, ਨਾਲ ਨਾਲ ਜਿਹੜਾ ਉਹਦਾ ਬ੍ਰਿਕਸ ਆ, ਸਵਾਦ ਆ, ਕੁਆਲਿਟੀ ਉਹ ਕਿੱਦਾਂ ਦੀ ਰਹੀ?
ਬਹੁਤ ਵਧੀਆ, ਬਹੁਤ ਵਧੀਆ।
ਖਾਸ ਕਰਕੇ ਚਾਹ ਬਣਾਉਣ ਦੀ ਜਿਹੜੀ ਲੋਕਾਂ 'ਚ ਮਿੱਥ ਆ ਕਿ ਚਾਹ ਫੁੱਟ ਜਾਂਦੀ ਆ।
ਹਾਂ, ਇਹ ਇਹਦੇ ਵਿੱਚ ਇੱਕ ਤਾਂ ਜਿਹੜਾ ਇੱਕ ਏਕੜ ਅਠਾਰਾਂ ਗੰਨਾ ਸੀ ਜਿਹੜਾ ਪਸਨਾਵਾਲ ਤੋਂ ਆਇਆ, ਉਹਦੇ 'ਚ ਕੋਈ ਸਮੱਸਿਆ ਨਹੀਂ ਆਈ।
ਹੂੰ
ਪਰ ਜਿਹੜਾ ਦੂਜਾ ਆਇਆ ਆ ਲੋਟ, ਉਹਦੇ ਵਿੱਚ ਇਹ ਸਮੱਸਿਆ ਆਈ ਵੀ ਅਠਾਰਾਂ ਦੇ ਵਿੱਚ ਅਠੱਤੀ ਦਾ ਰਲਾ ਜਿਹੜਾ ਬੜਾ ਮੁਸ਼ਕਲ ਖਤਮ ਕੀਤਾ।
ਓਕੇ।
ਹਜੇ ਵੀ ਜਿੱਥੇ ਜਿੱਥੇ ਅਠਾਰਾਂ ਖੜਾ ਉਹਦੇ ਵਿੱਚ ਅਠੱਤੀ ਦੇ ਕੁਝ ਬੂਟੇ ਮਿਲ ਜਾਣਗੇ। ਤਾਂ ਉਹ ਜਦੋਂ ਅਠੱਤੀ ਆ ਜਾਂਦਾ, ਅਠੱਤੀ ਦਾ ਪੀ ਐਚ ਜਿਹੜਾ ਆ ਉਹ ਜ਼ਿਆਦਾ ਐਸਿਡਿਕ ਹੋਣ ਕਰਕੇ ਅਠੱਤੀ ਜਿਹਦੇ ਜਿਹੜੇ ਗੁੜ ਦੇ ਵਿੱਚ ਅਠੱਤੀ ਦਾ ਗੰਨੇ ਪੈ ਗਏ, ਉਹਦੀ ਚਾਹ ਦੀ ਜਿਹੜੀ ਸ਼ਿਕਾਇਤ ਆਉਣੀ ਆਉਣੀ, ਉਹ ਸਾਡੇ ਪੰਜ ਸੱਤ ਦਿਨ ਰਹੀ ਆ।
ਹੂੰ ਹੂੰ
ਉਸ ਤੋਂ ਬਾਅਦ ਆਪਾਂ ਜਿਹੜਾ ਇਹ ਹਰਚੋਵਾਲ ਦਾ ਏਰੀਆ ਆ, ਉੱਥੋਂ ਛਿਆਸੀ ਜ਼ੀਰੋ ਬੱਤੀ ਗੰਨਾ ਲਿਆ ਆ, ਤੇ ਛਿਆਸੀ ਜ਼ੀਰੋ ਬੱਤੀ ਵੀ ਜਿਹੜੇ ਜਿਹੜੇ ਵੀਰ ਭਰਾ ਗੁੜ ਕੱਢਦੇ ਜਿੰਨਾ ਛਿਆਸੀ ਜ਼ੀਰੋ ਬੱਤੀ ਵਰਤਿਆ ਆ, ਉਹ ਸੂਹੇ ਰੰਗ ਦਾ ਗੰਨਾ ਹੁੰਦਾ, ਵੇਖਣ ਨੂੰ ਲੱਗਦਾ ਕਿ ਸ਼ਾਇਦ ਅੱਗ ਲੱਗ ਕੇ ਸੜਿਆ ਆ, ਪਰ ਉਹ ਛਿਆਸੀ ਜ਼ੀਰੋ ਬੱਤੀ ਦੀ ਰਿਕਵਰੀ ਬਹੁਤ ਵਧੀਆ।
ਹੂੰ ਹੂੰ
ਜਿਹੜੇ ਗੁੜ ਦਾ ਕੰਮ ਕਰਨਾ ਕਰ ਰਹੇ ਜਾਂ ਕਰਨਾ ਚਾਹੁੰਦੇ, ਉਹ ਪੰਦਰਾਂ ਜ਼ੀਰੋ ਤੇਈ, ਅਠਾਰਾਂ, ਛਿਆਸੀ ਜ਼ੀਰੋ ਬੱਤੀ ਜੇ ਵੈਰਾਈਟੀਆਂ ਬਚਾ ਸਕਦੇ ਆ ਤਾਂ ਜ਼ਰੂਰ ਉੱਦਮ ਕਰਨ।
ਹੂੰ ਇਹ ਸਾਰੀਆਂ ਪੰਜਾਬ ਦੀਆਂ ਕਿਸਮਾਂ ਆ ਕਿ ਬਾਹਰੋਂ ਆਈਆਂ ਵੀ?
ਨਹੀਂ, ਇਹਦੇ ਵਿੱਚ ਯੂਪੀ ਦੀਆਂ ਕਿਸਮਾਂ ਬਤਾ ਕੇ ਛਿਆਸੀ ਜ਼ੀਰੋ ਬੱਤੀ ਖਾਸ ਕਰਕੇ ਜਿਹੜੀ ਯੂਪੀ ਦੀ, ਈਵਨ ਕਿ ਸਾਊਥ ਦੇ ਵਿੱਚ ਵੀ ਉਹਦੀ ਕਾਸ਼ਤ ਹੁੰਦੀ ਆ।
ਯੂਪੀ ਦੀਆਂ ਵੀ। ਹਾਂ, ਅੱਛਾ,
ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੁਣ ਇਸ ਵਾਰ ਨਵਾਂ ਤਜਰਬਾ ਕੀਤਾ ਆ, ਅੱਠ ਹਜ਼ਾਰ ਪੰਜ ਗੰਨਾ ਆ। ਹੁਣ ਜਿਹੜਾ ਅਸੀਂ ਗੁੜ ਕੱਢ ਰਹੇ ਆ, ਇਹ ਅੱਠ ਹਜ਼ਾਰ ਪੰਜ ਕਿਸਮ ਦਾ ਗੁੜ ਆ, ਤੇ ਇਹਦੀ ਹੁਣ ਰਿਕਵਰੀ ਵੀ ਸਹੀ ਆ ਤੇ ਗੁੜ ਦੀ ਕੁਆਲਿਟੀ ਆ ਜਿਹੜੀ ਵੀ ਗੁੜ ਆਪ ਕਹਿੰਦਾ ਵੀ ਮੈਨੂੰ ਖਾਓ।
ਆ ਅੱਛਾ, ਉਹ ਨਿਕਲ ਰਿਹਾ ਜਿਹੜਾ। ਓਕੇ। ਅੱਛਾ
ਇਹੋ ਜਿਹਾ ਇਹੋ ਜਿਹਾ ਗੁੜ ਆ ਵੀ ਨਾ ਤਾਂ ਇਹ ਕੜਾਹੇ ਨੂੰ ਲੱਗੇ, ਨਾ ਇਹ ਗੰਢ ਨੂੰ ਲੱਗੇ, ਨਾ ਇਹ ਰੰਬੀ ਨੂੰ ਲੱਗੇ, ਨਾ ਤੋੜੇ ਨੂੰ ਲੱਗੇ, ਨਾ ਕਿਸੇ ਬਾਰਦਾਨੇ ਨੂੰ ਨਹੀਂ ਲਪੇਟਦਾ।
ਅੱਛਾ, ਆ ਆ ਆ ਰੰਗਤ ਹੁਣੇ ਅਜੇ ਵੀ ਇਹਨੇ ਆਪਣੀ ਗੰਢ 'ਚ ਵੀ ਆਪਣੀ ਰੰਗਤ ਛੱਡੀ ਹੋਈ ਆ।
ਤਾਂ ਹਾਂ, ਤੇ ਇਹ ਅੱਠ ਹਜ਼ਾਰ ਪੰਜ ਆਪਾਂ ਇਹਨੂੰ ਨਵੰਬਰ 'ਚ ਵੀ ਚਲਾਇਆ ਸੀ।
ਇਹ ਕਿੱਥੋਂ ਦੀ ਵੈਰਾਈਟੀ ਆ?
ਇਹ ਜਿਹੜੀ ਅੱਠ ਹਜ਼ਾਰ ਪੰਜ ਇਹ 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 ਸ਼ਾਇਦ ਉਸ ਪਾਸੇ ਦੀ ਪੰਜਾਬ ਦੀ ਵੈਰਾਈਟੀ ਨਹੀਂ ਹੈਗੀ।
ਤਾਮਿਲਨਾਡੂ ਦੀ ਆ, ਕਰਨਾਟਕਾ ਦੀ ਆ? ਓਕੇ ਓਕੇ।
ਹਾਂਜੀ ਬਿਲਕੁਲ, ਇਹ ਜਿੰਨਾ ਕੋ ਅਸੀਂ ਲਿਆਏ ਆ ਉਹ ਯੂਪੀ ਤੋਂ ਲਿਆਏ ਇਹ ਵਾਲਾ।
ਹੂੰ ਠੀਕ ਆ।
ਹਾਂਜੀ, ਨੌ ਹਜ਼ਾਰ ਪੰਜ ਵੀ ਆ, ਅੱਠ ਹਜ਼ਾਰ ਪੰਜ ਵੀ ਆ, ਦੋ ਕਿਸਮਾਂ।
ਹੂੰ
ਨੌ ਹਜ਼ਾਰ ਪੰਜ ਦਾ ਐਕਸਪੀਰੀਅੰਸ ਨਹੀਂ ਕੀਤਾ ਇਹਦਾ, ਪਰ ਅੱਠ ਹਜ਼ਾਰ ਪੰਜ ਸ਼ੁਰੂਆਤ 'ਚ ਹੀ ਚਲਾਇਆ ਸੀ।
ਹੂੰ
ਸ਼ੁਰੂਆਤ 'ਚ ਇਹਦੀ ਰਿਕਵਰੀ ਇਕੱਤੀ ਜ਼ੀਰੋ ਦੋ ਨਾਲ ਘੱਟ ਆਈ ਸੀ, ਤਾਂ ਇਹ ਅਗੇਤੀ ਵੈਰਾਈਟੀ ਆ, ਪਰ ਇਕੱਤੀ ਜ਼ੀਰੋ ਦੋ ਤੋਂ ਬਾਅਦ ਚੱਲਣ ਵਾਲੀ ਵੈਰਾਈਟੀ ਆ।
ਹੂੰ
ਤਾਂ ਹੁਣ ਅਸੀਂ ਇਹਨੂੰ ਚਲਾ ਰਹੇ ਆ ਤੇ ਬਹੁਤ ਵਧੀਆ ਮੋਟਾ ਗੰਨਾ ਆ ਇਹਦਾ। ਤੇ ਇਹਦੇ ਵਿੱਚ ਸੈਂਟਰ 'ਚ ਜਿਵੇਂ ਪਚਾਸੀ ਦੇ ਵਿੱਚ ਉਹ ਖਾਲੀ ਲੀਕ ਜੀ ਰਹਿੰਦੀ ਆ, ਪਾਈਪ ਜਿਹੀ ਵਾਂਗ ਮੋਰੀ ਜਿਹੀ ਰਹਿੰਦੀ, ਇਹਦੇ 'ਚ ਵੀ ਹੁੰਦੀ ਆ, ਪਰ ਗੰਨਾ ਬਹੁਤ ਕੱਦ, ਬਹੁਤ ਜ਼ਿਆਦਾ ਰਸ ਤੇ ਰਸ ਦਾ ਰੰਗ ਜਿਹੜਾ ਉਹ ਸਫੇਦ ਹੁੰਦਾ ਆ।
ਹੂੰ
ਤਾਂ ਇਹ ਹੁਣ ਤੱਕ ਅਸੀਂ ਵੈਰਾਈਟੀਆਂ ਕੱਢੀਆਂ ਆ। ਇਸ ਤੋਂ ਬਾਅਦ ਅਸੀਂ ਇਸ ਸੀਜ਼ਨ ਜਿਹੜੀ ਗੰਨੇ ਦੀ ਬਹੁਤ ਜ਼ਿਆਦਾ ਤਿੱਖ ਵਾ, ਕਿਉਂਕਿ ਮਿੱਲਾਂ ਵਾਲੇ ਆਊਟ ਏਰੀਏ 'ਚ ਜਾ ਕੇ ਵੱਧ ਕੀਮਤ ਦੇ ਕੇ ਬੁੱਟਰ ਮਿੱਲ ਖਾਸ ਕਰਕੇ ਮਸ਼ੀਨਾਂ ਭੇਜ ਕੇ ਬਹੁਤ ਜ਼ਿਆਦਾ ਗੰਨਾ ਇਕੱਠਾ ਕਰ ਰਹੇ।
ਹੂੰ
ਉਹਦਾ ਕਾਰਨ ਇਹ ਆ ਵੀ ਇੱਕ ਤਾਂ ਇਥਾਨੋਲ ਬਣਾਉਣ ਲੱਗ ਗਏ, ਦੂਸਰੀ ਗੱਲ ਇਹ ਵੀ ਮੰਡ ਦੇ ਏਰੀਏ, ਦਰਿਆ ਏਰੀਏ ਦੇ ਵਿੱਚ ਗੰਨਾ ਮਾਰਿਆ ਜਾਣ ਕਰਕੇ ਮਿੱਲਾਂ ਨੂੰ ਇਸ ਵਾਰ ਇਹ ਲੱਗਦਾ ਹੈ ਕਿ ਸਾਡਾ ਪੂਰਾ ਸੀਜ਼ਨ ਨਹੀਂ ਲੱਗਣਾ।
ਹੂੰ ਹੂੰ ਹੂੰ
ਪਰ ਅਸੀਂ ਉਹਦਾ ਪਹਿਲਾਂ ਹੀ ਬੈਕਅਪ ਪਲਾਨ ਆਪਣੇ ਕੋਲ ਰੱਖਿਆ ਸੀ ਕਿ ਸਾਢੇ ਚਾਰ ਏਕੜ ਦੇ ਕਰੀਬ ਸਾਡੇ ਕੋਲ ਇਕੱਤੀ ਜ਼ੀਰੋ ਦੋ ਅਠਾਰਾਂ ਤੇ ਪੰਦਰਾਂ ਜ਼ੀਰੋ ਤੇਈ ਖੜਾ ਆ।
ਹੂੰ
ਇਹ ਸਾਢੇ ਚਾਰ ਏਕੜ ਆਪਾਂ ਕਣਕ ਵੱਢ ਕੇ ਤੇ ਆਈ ਪੀ ਐਲ ਬਾਇਓਲੋਜੀਕਲ ਭਾਈ ਰਾਜਵੀਰ ਹੋਣਾ ਦੀ ਜਿਹੜੀ ਡਾਇਰੈਕਸ਼ਨ ਦੇ ਅਧੀਨ ਆਪਾਂ ਪੂਰਨ ਰੂਪ 'ਚ ਆਪਾਂ ਦਾਅਵਾ ਨਹੀਂ ਕਰਦੇ ਵੀ ਆਪਾਂ ਠੀਕ ਆ ਜਿੰਨੀਆਂ ਜੋ ਜੋ ਰਿਕਮੈਂਡ ਕਰਦੇ ਆ, ਹਾਂ ਵੀ ਆਪਾਂ ਉਹ ਸਾਰਾ ਵਰਤਿਆ, ਪਰ ਸਾਨੂੰ ਇਹਦੇ ਵਿੱਚ ਕੁਝ ਖੇਤਾਂ ਦੇ ਵਿੱਚ ਸਮਾਕ ਬਹੁਤ ਜ਼ਿਆਦਾ ਹੋਣ ਕਰਕੇ ਸਪਰੇਅ ਕਿਤੇ ਵਰਤਣੀ ਪਈ, ਪਰ ਫਿਰ ਵੀ ਆਪਾਂ ਕੋਸ਼ਿਸ਼ ਕੀਤੀ ਆ ਵੀ ਵੱਧ ਤੋਂ ਵੱਧ ਜਿਹੜਾ ਆਈ ਪੀ ਐਲ ਬਾਇਓਲੋਜੀਕਲ ਦੀ ਜਿਹੜੀ ਕਿੱਟ ਜੋ ਵੀ ਆਉਂਦੀ ਆ, ਚਾਹੇ ਉਹ ਟ੍ਰਾਈਕੋਡਰਮਾ ਆ, ਸੰਜੀਵਨੀ ਆ, ਉਹ ਸਾਰੇ ਹੀ ਕਾਲੀ ਚੱਕਰਾ ਆ, ਉਹ ਸਾਰਾ ਕੁਝ ਵਰਤਿਆ।
ਜੀ ਹੂੰ ਆਲਮੋਸਟ ਜ਼ਹਿਰ ਮੁਕਤ ਜੋ ਵੀ ਹੈਗਾ। ਹੂੰ ਹੂੰ
ਉਦੋਂ ਬਾਅਦ ਉੱਪਰ ਵੀ ਜਿਹੜੀਆਂ ਖਾਦਾਂ ਉਹ ਦੱਸਦੇ ਆ, ਜਿਹੜੇ ਕਮੈਂਟ ਕਰਦੇ ਉਹ ਵਰਤ ਕੇ।
ਇੱਕ ਗੱਲ ਹੋਰ ਦੱਸਿਓ, ਗੰਨੇ ਦੀ ਗੱਲ ਤੇ ਸਾਈਡ ਤੇ ਚਲ ਗਈ, ਕੀ ਐਤਕਾਂ ਲੇਬਰ ਦੀ ਵੀ ਸਮੱਸਿਆ ਆ ਰਹੀ ਆ?
ਗੰਨੇ ਦੀ ਲੇਬਰ ਦੀ ਗੰਨੇ ਦੀ ਲੇਬਰ ਦੀ ਸਮੱਸਿਆ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਆ ਰਹੀ ਪੰਜਾਬ ਦੇ ਵਿੱਚ ਇਸ ਵਾਰ।
ਸਮੱਸਿਆ ਹਾਂ। ਤੇ ਕੀ ਇਹਦਾ ਤੁਹਾਨੂੰ ਕੀ ਸਮਝਦਾ ਕਿ ਜੇ ਮੈਂ ਗੁੜ ਕੱਢਣ ਦੇ ਸੰਦਰਭ 'ਚ ਹੀ ਤੁਹਾਨੂੰ ਪੁੱਛਾਂ ਵੀ ਗੁੜ ਤਾਂ ਭਾਈ ਹੱਥ ਨਾਲ ਹੀ ਚੱਲਣਾ ਪਊਗਾ ਕਿ ਮੈਕਨਾਈਜੇਸ਼ਨ ਚੱਲੂਗੀ ਇਹਦੀ?
ਉਹਦੇ ਲਈ ਜਿਹੜੀ ਯੂਪੀ 'ਚ ਹੁਣ ਤੱਕ ਲੇਟੈਸਟ ਇਹ ਮਸ਼ੀਨ ਆ ਜਿਹੜੀ ਗੰਨਾ ਵੱਢ ਦਿੰਦੀ ਆ। ਵੱਢਣ ਤੋਂ ਬਾਅਦ ਜਿਵੇਂ ਹੜੰਬੇ 'ਚ ਚੀਰਨੀ ਲਾ ਕੇ ਕਣਕ ਕੱਢਦੇ ਆ, ਉਵੇਂ ਛਿਲਦੀ, ਉਹ ਵੀ ਖੇਚਲ ਬਹੁਤ ਪੈ ਜਾਂਦੀ ਆ, ਪਰ ਫਿਰ ਵੀ ਵੱਢਣ ਤੱਕ ਉਹ ਠੀਕ ਆ ਵੀ ਵੱਢਣ ਵਾਲੀ ਲੇਬਰ ਦੀ।
ਛਿਲਦੀ ਆ। ਹੂੰ ਆ ਇਦਾਂ ਦੀ ਮਸ਼ੀਨ ਇੱਕ ਆਪਣੇ ਦੋ ਮਿੱਤਰ ਨੇ ਅ- ਅਮਲੋਹ ਤੋਂ ਧੀਮਾਨ ਸਾਹਿਬ, ਉਹਨਾਂ ਨੇ ਵੀ ਤਿਆਰ ਕੀਤੀ ਸੀ, ਉਹ ਯੂਪੀ ਵਾਲੇ ਪਾਸੇ ਹੀ ਜਾਂਦੀ ਆ। ਕਹਿਣ ਦਾ ਮਤਲਬ ਵੀ ਗੰਨੇ ਗੁੜ ਕੱਢਣ ਵਾਲਿਆਂ ਵਾਸਤੇ ਉਹ ਮਸ਼ੀਨ ਥੋੜ੍ਹੀ ਜਿਹੀ
ਗੰਨਾ ਵੱਢਣ ਤੱਕ ਠੀਕ ਆ, ਪਰ ਛਿਲਾਈ ਤੇ ਬਣਾਈ ਤੇ ਬਾਕੀ ਸਾਰਾ ਕੰਮ ਆ ਜਿਹੜਾ ਉਹ ਮੈਨੂਅਲੀ ਹੋਊਗਾ।
ਮੈਨੂਅਲ ਹੀ ਆ।
ਜਿਹੜੀ ਮਸ਼ੀਨ ਆਮ ਹੁਣ ਚੱਲ ਰਹੀ ਆ, ਇਹ ਟੋਟੇ ਬਹੁਤ ਛੋਟੇ ਕਰ ਦਿੰਦੀ ਗੰਨੇ ਦੇ।
ਹੂੰ
ਛੋਟੇ ਟੋਟੇ ਦੀ ਵੀ ਕੋਈ ਮਸਲਾ ਨਹੀਂ, ਜਿਹੜੇ ਥੋੜੇ ਵੱਡੇ ਵੇਲਣੇ ਕਨਵੇਅਰ ਬੈਲਟ ਨਾਲ ਚੱਲਣ ਵਾਲੇ ਆ, ਛੋਟਾ ਟੋਟਾ ਕੱਢ ਦਿੰਦੇ ਆ, ਪਰ ਉਹ 'ਚ ਸਮੱਸਿਆ ਇਹ ਆਉਂਦੀ ਵੀ ਛੋਟਾ ਟੋਟਾ ਰਸ ਜਿਹੜਾ ਚੋਂਦਾ ਆ, ਫੰਗਸ ਲੱਗ ਜਾਂਦੀ ਆ, ਤਾਂ ਕਰਕੇ ਉਹ ਕਾਮਯਾਬ ਨਹੀਂ ਆਪਣੇ ਹੋ ਸਕਦਾ।
ਹੂੰ ਹੂੰ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਆਪਾਂ ਹੁਣ ਜਨਵਰੀ ਦੇ ਤੀਜੇ ਹਫ਼ਤੇ ਆ, ਜਿੰਨਾ ਤੋਂ ਹੁਣ ਤੱਕ ਗੁੜ ਕੱਢਿਆ ਉਹਦੀ ਮੰਡੀਕਰਨ 'ਚ ਕੋਈ ਪ੍ਰੋਬਲਮ ਤੇ ਗਾਂਹ ਆਪਣਾ ਸੀਜ਼ਨ ਕਦੋਂ ਤੱਕ ਚੱਲਣ ਵਾਲਾ, ਵੀ ਜਿਨ੍ਹਾਂ ਨੇ ਤੁਹਾਡੇ ਕੋਲ ਲੰਮਾ ਸਮਾਂ ਰੱਖਣ ਲਈ ਗੁੜ ਲੈਣਾ ਉਹ ਕਦੋਂ ਤੱਕ ਇੰਤਜ਼ਾਰ ਕਰਕੇ ਤੇ ਤੁਹਾਡੇ ਨਾਲ ਸੰਪਰਕ ਕਰ ਲੈਣ?
ਹਾਂਜੀ।
ਇਹ ਦੋਨੋਂ ਸਵਾਲ।
ਮੰਡੀਕਰਨ ਦਾ ਹੁਣ ਇਸ ਸੀਜ਼ਨ ਤਾਂ ਜਿੰਨੀ ਆਪਾਂ ਨੂੰ ਗੁੜ ਦੀ ਲੋੜ ਆ ਓਨਾ ਸਾਡੇ ਕੋਲ ਬਣਿਆ ਨਹੀਂ, ਕਿਉਂਕਿ ਇੱਕ ਤਾਂ ਅਸੀਂ ਰਿਟੇਲ ਆ ਜਿਹੜੀ ਉਹ ਆਪਣੀ ਆਪਣਾ ਹਾਈਵੇ ਦੇ ਉੱਪਰ ਨੌਸ਼ਹਿਰਾ ਮੱਝਾ ਸਿੰਘ, ਤੁਸੀਂ ਜਾਣਦੇ ਹੋ, ਅੱਡਾ ਮਸ਼ਹੂਰ ਹੋ ਚੁੱਕਾ ਮਹਾਰਾਜ ਦੀ ਕਿਰਪਾ ਨਾਲ, ਘੁੰਮਣ ਵਾਲਾ ਜਿਹੜਾ ਗੇਟ ਆ, ਉੱਥੇ ਆਪਣਾ ਇੱਕ ਟਰੈਕਟਰ ਖੜਦਾ ਆ।
ਹੂੰ ਯੈਸ ਹਾਂ ਬਿਲਕੁਲ ਹਾਂ
ਦੂਸਰਾ ਟਰੈਕਟਰ ਆਪਣਾ ਬਟਾਲੇ ਜਿਹੜਾ Jalandhar road I D B I bank ਦੇ ਸਾਹਮਣੇ ਦੂਜੇ ਪਾਸੇ ਜਿੱਥੇ ਪੁਰਾਣਾ ਪੈਟਰੋਲ ਪੰਪ ਹੁੰਦਾ, ਦੋ ਟਰੈਕਟਰ ਆਪਣੇ ਉਹ ਖੜਦੇ ਆ।
ਹੂੰ ਹੂੰ
ਤਾਂ ਪੰਜਾਹ ਪਚਵੰਜਾ ਸੱਠ ਪਰਸੈਂਟ ਉਹ ਸਾਡੀ ਰਿਟੇਲ ਦੇ ਵਿੱਚ ਉੱਥੋਂ ਨਿਕਲ ਜਾਂਦਾ ਗੁੜ।
ਗਾਹਕ ਰਿਪੀਟ ਹੋ ਰਹੇ ਲਗਾਤਾਰ?
ਹਾਂ, ਲਗਾਤਾਰ ਰਿਪੀਟ ਹੋ ਰਿਹਾ ਬਿਲਕੁਲ। ਉਸ ਤੋਂ ਇਲਾਵਾ ਜਿਹੜੀ ਕੋਈ ਯੂਨੀਵਰਸਿਟੀ ਆ, ਅੰਮ੍ਰਿਤਸਰ ਆ, ਚੰਡੀਗੜ੍ਹ ਆ, ਕੋਰੀਅਰ ਦੇ ਰਾਹੀਂ ਵੀ ਆਪਣਾ। ਇਸ ਤੋਂ ਇਲਾਵਾ ਰਾਜਸਥਾਨ ਗੰਗਾਨਗਰ, ਉੱਥੇ ਆਪਣੇ ਭਰਾ ਆ, ਉਹਨਾਂ ਦਾ ਹੋਲਸੇਲ ਦਾ ਕੰਮ ਆ, ਤੇ ਉਹ ਪਹਿਲੇ ਸਾਲ ਉਹਨਾਂ ਨਾਲ ਗੱਲ ਹੋਈ, ਕਹਿੰਦੇ ਵੀ ਇਸ ਰੇਟ ਦੇ ਉੱਤੇ ਇੱਥੇ ਤੁਹਾਡਾ ਗੁੜ ਨਹੀਂ ਵਿਕ ਸਕਦਾ, ਵੀ ਇੱਥੇ ਪੈਂਤੀ ਰੁਪਏ ਤੋਂ ਗੁੜ ਆ ਰਿਹਾ ਤੇ ਹਾਈਐਸਟ ਜਿਹੜਾ ਅਸੀਂ ਪਰਚੇਜ਼ ਕਰਦੇ ਉਹ ਪੰਜਾਹ ਤੱਕ ਕਰਦੇ ਆ, ਪਰ ਜਿੰਨਾ ਕੀਮਤ ਤੁਹਾਡੇ ਗੁੜ ਦੀ ਆ ਵੀ ਉਹ ਇੱਥੇ ਕਾਮਯਾਬ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਪਰ
ਤੁਹਾਡਾ ਤੇ ਹੁਣ ਜਿਵੇਂ ਪੂਰੇ ਪੰਜਾਬ 'ਚ ਇੱਕ ਤੁਹਾਡਾ ਆਪਣਾ ਹੀ ਬੜਾ ਸਰਕਲ ਆ, ਸਾਥ ਦੇ ਰਾਹੀਂ ਜਾਂ ਇੱਧਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਲੇ ਪਾਸੇ ਵੀ ਮਾਰਕੀਟਿੰਗ ਦਾ, ਤੇ ਮੈਨੂੰ ਲੱਗਦਾ ਆ ਵੀ ਮੈਨੂੰ ਪਹਿਲੇ ਦਿਨ ਤੋਂ ਤੁਸੀਂ ਬਿਲਕੁਲ ਜਦੋਂ ਨਵੇਂ ਹੋ ਉਦੋਂ ਵੀ ਮਸਲਾ ਹੱਲ ਕਰ ਲਿਆ ਸੀ। ਹੁਣ ਜਦੋਂ ਗੱਲ ਚੱਲਣ ਡਈ ਆ ਟੈਕਨੀਕਲ, ਇੱਕ ਗੱਲ ਦੱਸੋ ਵੀ ਜਿਹੜਾ ਇੱਕ ਗੁੜ ਉਤਪਾਦਕ ਆ ਘੱਟੋ ਘੱਟ ਕਿੰਨੀ ਰਿਕਵਰੀ ਤੇ ਕਿੰਨਾ ਰੇਟ ਹੋਵੇ ਤੇ ਉਹ ਇਸ ਗੁੜ ਬਣਾਉਣ ਦੇ ਧੰਦੇ 'ਚ ਟਿਕਿਆ ਰਹਿ ਸਕਦਾ?
ਰਿਕਵਰੀ ਜਿਹੜੀ ਆ ਸੀਜ਼ਨ ਦੀ ਦਸ ਤਾਂ ਘੱਟੋ ਘੱਟ ਆਉਣੀ ਚਾਹੀਦੀ ਆ।
ਦਸ।
ਹਾਂ, ਜੇ ਦਸ ਤੋਂ ਹੇਠਾਂ ਜਾਂਦੀ ਆ ਤਾਂ ਫਿਰ ਉਹ ਨਹੀਂ ਉਹ ਕਾਮਯਾਬ ਹੋ ਸਕਦਾ।
ਹੂੰ ਸੌ ਲੀਟਰ ਗੰਨੇ ਦੇ ਰਸ ਵਿੱਚੋਂ ਦਸ ਕਿਲੋ ਗੁੜ ਬਣੇ,
ਇਹ ਨਹੀਂ, ਕੁਇੰਟਲ ਗੰਨੇ ਤੋਂ।
ਉਹੀ ਕੁਇੰਟਲ ਹੀ ਹੋ ਗਿਆ ਸੌ ਕਿਲੋ।
ਹਾਂ, ਕੁਇੰਟਲ ਗੰਨਾ ਰਸ ਜਿਹੜਾ ਆ ਉਹ ਪੈਂਹਠ ਸੱਤਰ ਉਹ ਵੇਲਣੇ ਤੇ ਡਿਪੈਂਡ ਕਰਦਾ ਵੀ ਆਪਾਂ ਕ੍ਰਸ਼ਰ ਕਿਹੜਾ ਲਾਇਆ।
ਹੂੰ ਤੇ ਘੱਟੋ ਘੱਟ ਰੇਟ ਕਿੰਨੇ 'ਚ ਜਾਵੇ?
ਹੁਣ ਡਬਲ ਕ੍ਰਸ਼ਰ ਵੀ ਪੰਜਾਬ 'ਚ ਆ ਗਏ। ਅਸੀਂ ਇਸ ਟਾਈਮ ਨੱਬੇ ਰੁਪਏ ਸੇਲ ਕਰ ਰਹੇ ਹਾਂ। ਮੇਰੇ ਜਿੰਨੇ ਵੀ ਸਾਡੇ ਜਾਣਕਾਰ ਆ, ਜਿੰਨੇ ਵੀ ਸ਼ੁਭ ਚਿੰਤਕ ਆ, ਉਹ ਕਹਿੰਦੇ ਵੀ ਤੁਸੀਂ ਰੇਟ ਬਹੁਤ ਘੱਟ ਰੱਖ ਰਹੇ ਹੋ, ਤੁਹਾਨੂੰ ਕੋਈ ਬਚਦਾ ਵੀ ਹੈ ਜਾਂ ਨਹੀਂ। ਪਰ ਜੋ ਅਸੀਂ ਟਾਰਗੇਟ ਮਿੱਥ ਕੇ ਤੁਰੇ ਆ, ਜੋ ਅਸੀਂ ਮਨ 'ਚ ਟੀਚਾ ਧਾਰ ਕੇ ਤੁਰੇ ਆ, ਉਸ ਮੁਤਾਬਕ ਅਸੀਂ ਅਜੇ ਰੇਟ ਆ ਜਿਹੜਾ ਉਹਨੂੰ ਨੱਬੇ ਰੁਪਏ ਹੀ ਰੱਖਿਆ ਵਾ ਲੱਗੇ।
ਹੂੰ
ਹਾਲਾਂਕਿ ਆਮ ਰੇਟ ਪੰਜਾਬ 'ਚ ਜਿਹੜਾ ਰਿਟੇਲ ਸੌ ਰੁਪਏ ਹੋ ਚੁੱਕਾ ਆ, ਤੇ ਇਸ ਤੋਂ ਵੀ ਈਵਨ ਕਿ ਇੱਕ ਸੌ ਵੀਹ ਤੱਕ ਵੀ ਲੋਕ ਹੱਸ ਕੇ ਪੈਸੇ ਭਰਦੇ ਆ, ਪਰ ਆਪਾਂ ਆਪਦੀ ਪ੍ਰੋਡਕਸ਼ਨ ਦੇ ਹਿਸਾਬ ਨਾਲ ਰਿਕਵਰੀ।
ਹੂੰ ਹੂੰ ਪਰ ਤੁਹਾਡੀ ਲੰਬੀ ਸੋਚ ਆ ਕਿਉਂਕਿ ਲਗਾਤਾਰ ਚੱਲਣਾ ਆ। ਤੇ ਹੁਣ ਇਹ ਗੁੜ ਤੁਸੀਂ ਕਿਹੜੇ ਮਹੀਨੇ ਤੱਕ ਟਾਰਗੇਟ ਰੱਖਿਆ ਵੀ ਲੋਕਾਂ ਨੂੰ ਉਪਲਬਧ ਕਰਾਵਾਂਗੇ?
ਹਾਂ ਬਿਲਕੁਲ। ਇਹ ਵੇਖੋ, ਆਪਾਂ ਸ਼ੁਰੂਆਤ ਦੇ ਵਿੱਚ ਆਪਣਾ ਗੰਨਾ ਪੀੜਿਆ ਤੇ ਹੁਣ ਅਸੀਂ ਗੰਨਾ ਜਿਹੜੇ ਕਿਸਾਨਾਂ ਕੋਲ ਬਿਜਾਈ ਕਰਾਈ ਉਹ ਉਹਨਾਂ ਕੱਢ ਰਹੇ ਹਾਂ, ਤੇ ਆਸ ਆ ਵੀ ਮਾਰਚ ਤੱਕ ਸਾਨੂੰ ਗੰਨਾ ਮਾਰਕੀਟ ਚੋਂ ਜਿੱਥੇ ਜਿੱਥੇ ਬਿਜਾਇਆ ਉੱਥੋਂ ਮਿਲ ਜੂਗਾ।
ਠੀਕ। ਹੂੰ
ਹਾਲਾਂਕਿ ਮਿੱਲਾਂ ਦਾ ਪ੍ਰੈਸ਼ਰ ਬਹੁਤ ਆ ਉੱਥੇ। ਉਸ ਤੋਂ ਬਾਅਦ ਵੀ ਅਸੀਂ ਸਾਢੇ ਚਾਰ ਏਕੜ ਸਰਪਲਸ ਰੱਖਿਆ ਆ ਵੀ ਅਸੀਂ ਵਿਸਾਖੀ ਤੱਕ ਘੱਟੋ ਘੱਟ ਆਪਦਾ ਜਿਹੜਾ ਲੈ ਕੇ ਜਾਈਏ।
ਹੂੰ ਵਿਸਾਖੀ ਤੱਕ।
ਹਾਂ,
ਇਹਨੂੰ ਮੈਂ ਹੋਰ ਸੰਕੋੜ ਕੇ ਸਵਾਲ ਕਰਾਂ ਤੇ ਤੁਸੀਂ ਪੂਰੇ ਇੱਕ ਸੀਜ਼ਨ 'ਚ ਕਿੰਨੇ ਏਕੜ ਗੰਨੇ ਦੀ ਪੜਾਈ ਕਰਨ ਦੇ ਸਮਰੱਥ ਹੋ ਗਏ ਜੇ ਹੁਣ?
ਅਸੀਂ ਵੇਖੋ ਪੜਾਈ ਤਾਂ ਜਿੰਨੀ ਇਹ ਜਿੰਨੀ ਕਪੈਸਿਟੀ ਦਾ ਪਲਾਂਟ ਆ ਵੀ ਇੱਥੇ ਆਪਾਂ ਪੰਜਾਹ ਸੱਠ ਏਕੜ ਦੀ ਵੀ ਕਰ ਸਕਦੇ ਹਾਂ, ਪਰ ਫਿਲਹਾਲ ਆਪਾਂ ਜਿਹੜਾ ਪਿਛਲੇ ਸਾਲ ਅਸੀਂ ਵੀਹ ਕੁ ਏਕੜ ਦੇ ਕਰੀਬ ਜਿਹੜਾ ਗੰਨਾ ਪੀੜ ਕੇ ਤੇ ਖੁਦ ਹੀ ਉਹਦੀ ਸੇਲ ਕੀਤੀ ਸੀ।
ਹੂੰ ਹੂੰ
ਇਸ ਵਾਰ ਕੋਸ਼ਿਸ਼ ਆ ਵੀ ਉਸ ਤੋਂ ਕੋਈ ਪੰਜ ਚਾਰ ਏਕੜ ਜਿਹੜਾ ਵੱਧ ਕੇ।
ਵੀਹ ਏਕੜ ਤੇ ਜੇ ਮੈਂ ਹੁਣ ਤੁਹਾਨੂੰ ਰੋਕਾਂ, ਇੱਕ ਬੰਨੇ ਇੱਕ ਪੀ ਐਚ ਡੀ ਪੜ੍ਹਿਆ ਲਿਖਿਆ ਡਾਕਟਰ ਜੁਝਾਰ ਸਿੰਘ ਭਿੰਡਰ ਵੀਹ ਏਕੜ ਦੀ ਗੰਨੇ ਦੀ ਖੇਤੀ ਹੈ ਜਿਹ 'ਚੋਂ ਗੁੜ ਕੱਢ ਰਿਹਾ, ਜਿਹਦੀ ਰਿਕਵਰੀ ਜੇ ਦਸ ਆਵੇ ਨੱਬੇ ਰੁਪਏ ਕਿਲੋ ਵੇਚ ਰਿਹਾ।
ਹਾਂਜੀ
ਕੀ ਆ ਮੈਂ ਕੰਪੈਰੀਜ਼ਨ ਕਰਦਾ ਆ ਕਿਉਂਕਿ ਡਾਈਵਰਸੀਫਿਕੇਸ਼ਨ ਦੇ ਵਿੱਚ ਆ ਜਾਂਦਾ ਵਾ। ਕਣਕ ਝੋਨੇ ਤੋਂ ਉੱਪਰ ਦਾ ਹੀ ਸੌਦਾ ਆ ਨਾ।
ਹਾਂ ਬਿਲਕੁਲ ਜੀ, ਬੜੇ ਆਰਾਮ ਦੇ ਨਾਲ, ਬੜੇ ਬੜੇ
ਕੋਈ ਤੁਹਾਡੇ ਵਰਗਾ ਵੀਰ ਤੁਹਾਨੂੰ ਇਹ ਕਿ ਉਸ ਸਰਕਲ ਚੋਂ ਨਿਕਲਣਾ ਚਾਹੁੰਦਾ ਆ ਤੇ ਉਹ ਇਸ ਪਾਸੇ ਆ ਸਕਦਾ।
ਬੜੀ ਵੱਡੀ ਮਾਰਕੀਟ ਹੈ ਜੀ ਗੁੜ ਦੀ, ਤੇ ਇਹਦੇ 'ਚ ਜਿੰਨੇ ਵੀ ਹੋਰ ਜੇ ਕਿਸੇ ਨੂੰ ਇਹ ਲੱਗਦਾ ਬਹੁਤ ਵੇਲਣੇ ਲੱਗ ਗਏ ਆ, ਤਾਂ ਉਹ ਵੇਖੋ ਚੀਜ਼ ਉਹ ਉਹਦੀ ਪ੍ਰੋਡਕਸ਼ਨ ਹੁੰਦੀ ਜਿਹਦੀ ਡਿਮਾਂਡ ਹੋਵੇ ਮਾਰਕੀਟ ਦੇ ਵਿੱਚ।
ਹੂੰ ਹੂੰ
ਜਦੋਂ ਅਸੀਂ ਵੇਲਣਾ ਲਾਇਆ ਸੀ, ਇਹ ਇਲਾਕੇ 'ਚ ਵੇਲਣੇ ਬਹੁਤ ਘੱਟ ਸੀ, ਹੁਣ ਚਾਰ ਵੇਲਣੇ ਸੇਖਵੀਂ ਚੱਲ ਰਹੇ ਆ ਤੇ ਇਸ ਪਾਸੇ ਵੀ ਆ, ਤੇ ਇੱਥੋਂ ਲੈ ਕੇ ਗੁਰਦਾਸਪੁਰ ਤੱਕ ਪੰਜਾਹ ਵੇਲਣੇ ਤੁਹਾਨੂੰ ਹਾਈਵੇ ਤੇ ਨਜ਼ਰ ਆ ਜਾਣਗੇ।
ਹੂੰ ਇਹ ਤੁਹਾਡੇ ਵੇਲਣੇ ਦੀ ਇਹਦੀ ਕ- ਪੀੜਨ ਦੀ ਕਪੈਸਿਟੀ ਤੁਸੀਂ ਕਿੰਨੀ ਇੱਕ ਦਿਨ ਚ ਕਿੰਨਾ ਪੀੜ ਸਕਦੇ ਜਿਹਦੇ ਨਾਲ?
ਇਹ ਤਾਂ ਬਹੁਤ ਜ਼ਿਆਦਾ ਕਪੈਸਿਟੀ ਆ, ਅਠਾਰਾਂ ਬਾਈ ਅਠਾਰਾਂ ਦਾ ਜਿਹੜਾ ਢਾਈ ਟਨ ਦਾ ਇਹ ਵੇਲਣਾ ਆ, ਇਹ ਤਾਂ ਦਿਹਾੜੀ ਦਾ ਸੌ ਕੁਇੰਟਲ ਗੰਨਾ ਵੀ ਪੀੜ ਸਕਦਾ, ਵੱਧ ਵੀ ਪੀੜ ਸਕਦਾ।
ਅੱਛਾ, ਸੌ ਕੁਇੰਟਲ ਪੀੜ ਸਕਦਾ ਆ ਤੇ ਟਰੈਕਟਰ ਦੀ ਪੁਲੀ ਨਾਲ ਤੁਸੀਂ ਕਰ ਰਹੇ ਜੇ।
ਹਾਂਜੀ, ਇਹ ਮੈਸੀ ਟਰੈਕਟਰ ਆਪਣਾ ਪੈਂਤੀ ਹਾਰਸ ਪਾਵਰ।
ਤੇ ਆ ਤੁਹਾਡੇ ਕੋਲ ਜਿਹੜੀ ਆ ਲੇਬਰ ਪਾਵਰ ਹੈ, ਕੁੱਲ ਚਾਰ ਬੰਦੇ ਲੱਗੇ ਹੋਏ ਆ, ਛੇ ਬੰਦੇ।
ਛੇ ਬੰਦੇ ਆ ਜੀ ਜਿਹੜੇ ਬਣਾਉਣ ਤੇ ਆ, ਲਾਉਣ ਵਾਲੇ ਵੱਖਰੇ ਆ, ਵੇਚਣ ਵਾਲੇ ਵੱਖਰੇ।
ਸੋ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸਾਂ ਵੀ ਕਿਉਂ ਤੁਹਾਡਾ ਇਹੋ ਜਿਹੇ ਬੰਦਿਆਂ ਦਾ ਸਮਰਥਨ ਕਰਨਾ ਜ਼ਰੂਰੀ ਆ ਜਾਂ ਇਹਨਾਂ ਦੇ ਨਾਲ ਖੜੇ ਹੋਣਾ ਜ਼ਰੂਰੀ ਆ। ਦੇਖੋ, ਰੁਜ਼ਗਾਰ ਵੀ ਆ, ਇੱਕ ਮਿਹਨਤ ਵੀ ਆ, ਔਰ ਇਹ ਜਿਹੜਾ ਕਿਸਾਨ ਆ ਪੜ੍ਹਿਆ ਲਿਖਿਆ ਪੀ ਐਚ ਡੀ ਆ, ਟੈਕਨੀਕਲ ਗੱਲਾਂ ਕਰ ਰਿਹਾ ਕਿ ਇਹਨੂੰ ਇਹ ਵੀ ਪਤਾ ਆ ਵੀ ਕਿੰਨੀ ਪੀ ਐਚ, ਕਿੰਨੇ ਟੈਂਪਰੇਚਰ ਤੇ ਗੁੜ ਬਣਨਾ, ਕਿੰਨੇ ਤੇ ਖੰਡ ਬਣਨੀ ਆ, ਕਿੰਨੇ ਤੇ ਜਿਹੜੀ ਉਹਦੀ ਅਸਲੀਅਤ ਆ ਉਹ ਬਣੀ ਰਹਿਣੀ ਆ।
ਇੱਕ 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 ਨੁਕਤਾ ਹੋਰ ਆ ਵੀ ਆਪਣੇ ਪਛਾਣ ਬਹੁਤੀ ਗੁੜ ਦੀ ਜਿਹੜੀ ਹੁਣ ਪੰਜਾਬ 'ਚ ਮਸ਼ਹੂਰ ਹੋ ਚੁੱਕੀ ਵੀ ਚਾਹ ਬਣਦੀ ਹੋਵੇ ਤੇ ਕਣ ਹੋਵੇ। ਉਹਦੇ ਵਿੱਚ ਵੱਡੀ ਦਿੱਕਤ ਇਹ ਆ ਵੀ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਲਗਾਤਾਰ ਖੰਡ ਵਾਲਾ ਜਿਹੜਾ ਗੁੜ ਮਾਰਕੀਟ 'ਚ ਮੌਜੂਦ ਆ, ਜਿਹਦੇ 'ਚ ਖੰਡ ਆ, ਨਾ ਤਾਂ ਉਹਦੀ ਚਾਹ ਫੁੱਟਣੀ ਆ ਤੇ ਕਣ ਵੀ ਉਹਦਾ ਬਹੁਤ ਲੱਗਣਾ ਆ।
ਹੂੰ ਨਾ ਫੁੱਟਣੀ ਆ, ਪਰ ਕਿੱਡਾ ਵੱਡਾ ਧੋਖਾ ਆ ਉਹ।
ਤਾਂ ਹਾਂ, ਤੇ ਜਿਹੜਾ ਜੈਨੂਅਨ ਗੁੜ ਆ ਉਹਦੇ 'ਚ ਕਣ ਦੀ ਵਾਧ ਘਾਟ ਆ ਜਿਹੜੀ ਉਹ ਖੇਤ ਨੂੰ ਕਿੰਨੇ ਪਾਣੀ ਲੱਗੇ ਆ।
ਜੇ ਇਹਨੂੰ ਤੁਸੀਂ ਟੈਕਨੀਕਲ ਗੱਲ ਨਾਲ ਸਮਝਾਓ ਵੀ ਜਿਹੜਾ ਕੋਈ ਬੰਦਾ ਵਿਚਾਰਾ ਗੁੜ ਇਸ ਇੱਛਾ ਨਾਲ ਖਾ ਰਿਹਾ ਵੀ ਉਹਦਾ ਆਇਰਨ ਤੇ ਉਹਦੀਆਂ ਜਿਹੜੀਆਂ ਹੋਰ ਮਾਈਕਰੋ ਨਿਊਟ੍ਰੀਐਂਟਸ ਆ ਉਹ ਪੂਰੇ ਹੋਣਗੇ, ਜੇ ਉਹਦੇ 'ਚ ਖੰਡ ਵੜੀ ਆ ਤੇ ਖੰਡ ਨਿਰੀ ਸਲਫਰ ਆ ਤੇ ਉਹ ਤੇ ਫਿਰ ਹੱਡਾਂ 'ਚ ਹੀ ਜਾ ਕੇ ਬਹਿਣੀ ਆ।
ਬਿਲਕੁਲ। ਜਿਹੜੀ ਹੁਣ ਡਾਇਬਟੀਜ਼ ਦੇ ਮਰੀਜ਼ ਆ, ਹੁਣ ਮੇਰੇ ਪੇਰੈਂਟਸ ਵੀ ਦੋਵਾਂ ਨੂੰ ਡਾਇ- ਦੋਵੇਂ ਡਾਇਬਟਿਕ ਨੇ, ਤਾਂ ਜਿਹੜੀ ਖੰਡ ਦੀ ਚਾਹ ਹੈ ਜਾਂ ਖੰਡ ਦੀ ਕੋਈ ਵੀ ਆਪਾਂ ਚੀਜ਼ ਖਾਂਦੇ ਆ ਤਾਂ ਉਹ ਇੱਕਦਮ ਸ਼ੂਗਰ ਲੈਵਲ ਸਪਾਈਕ ਕਰਦਾ ਹੈ।
ਹੂੰ
ਕਿਉਂ? ਕਿਉਂਕਿ ਉਹ ਰਿਫਾਈਨਡ ਸ਼ੂਗਰ ਆ, ਉਹ ਇੱਕਦਮ ਜਿਹੜੀ ਬਲੱਡ ਦੇ ਵਿੱਚ ਗਲੂਕੋਜ਼ ਡਿਜ਼ੋਲਵ ਹੁੰਦਾ ਆ।
ਹੂੰ
ਪਰ ਜਿਹੜੀ ਇਹ ਰਾਅ ਸ਼ੂਗਰ ਆ, ਜਿਹੜਾ ਗੁੜ ਆ, ਇਹ ਘੱਟੋ ਘੱਟ ਓਨੀ ਕੁਆਂਟੀਟੀ ਦੋ ਤੋਂ ਤਿੰਨ ਘੰਟੇ ਲੈਂਦੀ ਹੈ ਡਾਈਜੈਸਟ ਹੋਣ ਤੇ, ਜਿਹਦੇ ਕਰਕੇ ਉਨੀ ਕੁ ਇਨਸੂਲਿਨ ਜਿਹੜਾ ਆ ਬਹੁਤ ਜ਼ਿਆਦਾ ਵਸਟ ਕੇਸ ਨਾ ਹੋਵੇ ਸ਼ੂਗਰ ਦਾ, ਪਰ ਆਮ ਮਰੀਜ਼ ਦੇ ਵਿੱਚ ਵੀ।
ਰਾ ਸ਼ੂਗਰ ਤੋਂ ਚੇਤੇ ਆਇਆ, ਨਾਲ ਉਹ 'ਚ ਸਵਾਲ ਵੀ ਬਣ ਗਿਆ। ਤੁਸੀਂ ਹੁਣ ਚਲੋ ਵਿਸਾਖੀ ਤੱਕ ਤੇ ਲੋਕਾਂ ਨੂੰ ਜਿੰਨਾ ਤੁਹਾਡੇ ਵਾਹ ਲੱਗੂ ਗੁੜ ਉਪਲਬਧ ਕਰਾਓਗੇ ਵਧੀਆ, ਕੀ ਆਪਾਂ ਭੂਰੀ ਖੰਡ ਪਾਸ ਵਾਲੇ ਪਾਸੇ ਵੀ ਜਾ ਰਹੇ ਹਾਂ? ਆਉਣ ਵਾਲੇ ਸਮੇਂ ਦੇ ਪਲਾਨ ਕੀ ਆ?
ਬਿਲਕੁਲ ਜੀ, ਇਹ ਉਹ ਸਾਡਾ ਪਲਾਨ ਇਸ ਸਾਲ ਹੈਗਾ ਸੀ, ਪਰ ਉਹ ਖਰਚਾ ਕਿਸੇ ਹੋਰ ਪਾਸੇ ਹੋਣ ਕਰਕੇ ਉਹ ਆਪਾਂ ਪੋਸਟਪੋਨ ਕਰਤਾ ਇੱਕ ਸਾਲ ਵਾਸਤੇ। ਤੇ ਜਿਹੜੀ ਹਾਂ ਬਿਲਕੁਲ ਜੀ, ਦੇਸੀ ਖੰਡ ਆਪਾਂ ਜ਼ਰੂਰ।
ਐਕਸਪੈਂਡ ਕਰੋਗੇ ਇਹਨੂੰ ਟੈਕਨੀਕਲੀ, ਹਾਈਜੀਨਿਕਲੀ ਵੀ ਇਹਨੂੰ ਗਾਂਹ ਦੀ ਗਾਂਹ ਆਪਾਂ?
ਹਾਂ, ਆਪਾਂ ਅਗਲੇ ਸਾਲ ਪਲਾਂਟ ਦੀ ਜਿਹੜੀ ਲੋਕੇਸ਼ਨ ਆ ਉਹ ਚੇਂਜ ਕਰ ਰਹੇ ਹਾਂ।
ਓਕੇ।
ਜਿਹੜਾ ਘੁੰਮਣਾ ਵਾਲਾ ਗੇਟ ਆ ਉਹਦੇ ਬਿਲਕੁਲ ਆਪੋਜ਼ਿਟ ਹਾਈਵੇ ਤੋਂ ਸਿਰਫ ਸੌ ਮੀਟਰ ਦੀ ਦੂਰੀ ਤੇ ਸਤਕੋਆ ਰੋਡ ਤੇ ਆਪਾਂ ਥਾਂ ਲੈ ਕੇ ਭਰਤ ਪਾਤੀ ਆ।
ਹੂੰ
ਹੁਣ ਉਹਦੀ ਚਾਰ ਦੀਵਾਰੀ ਕਰਨ ਦਾ ਕੰਮ ਸ਼ੁਰੂ ਕਰ ਲਾਂਗੇ। ਅਗਲੇ ਸਾਲ ਪਲਾਂਟ ਜਿਹੜਾ ਉੱਥੇ ਚੱਲੇਗਾ।
ਕੁਛ ਐਸ ਇਹਦੇ ਵਿੱਚ ਵੀ ਵੇਰੀਏਸ਼ਨ ਲਿਆਓਗੇ, ਕੋਈ ਇਨੋਵੇਸ਼ਨ? ਵੈਸੇ ਤਾਂ ਚਲੋ ਆ ਵੀ ਬੜੀ ਜ਼ਬਰਦਸਤ ਆ ਕੋਈ ਗੁੜ ਤੋਂ।
ਇਹ ਕੋਈ ਚਾਲੀ ਕੁ ਗ੍ਰਾਮ ਦਾ ਪੀਸ ਹੈ, ਵੀਹ ਗ੍ਰਾਮ ਵਾਲਾ ਵੀ ਅਸੀਂ ਬਣਾਉਂਦੇ ਆ ਤੇ ਉਹ ਚੱਲੀ ਜਾ ਰਿਹਾ ਵਧੀਆ ਵੈਸੇ।
ਹੂੰ ਗੁੜ ਬੜਾ ਸ਼ਾਨਦਾਰ ਬਣਿਆ ਯਾਰ। ਮੈਂ ਅੱਠ ਹਜ਼ਾਰ ਪੰਜ ਔਰ ਮੈਂ ਹੁਣ ਹੁਣ ਇੱਥੋਂ ਕਾਫੀ ਸੱਜਣਾਂ ਲਈ ਲੈ ਜਾਣਾ ਆ। ਬਾਕੀਆਂ ਨੂੰ ਵੀ ਬੇਨਤੀ ਆ ਵੀ ਭਾਈ ਜਿਨ੍ਹਾਂ ਨੂੰ ਜ਼ਰੂਰਤ ਆ, ਗੱਲਾਂ ਤੇ ਮੈਂ ਕਿਉਂਕਿ ਬਹੁਤ ਪੜ੍ਹਿਆ ਲਿਖਿਆ ਟੈਕਨੀਕਲ ਕਿਸਾਨ ਆ।
ਇੱਕ ਆਹ ਹੈ ਜੀ, ਇਹ ਵੀਹ ਗ੍ਰਾਮ ਦਾ ਪੀਸ।
ਓਕੇ, ਤੇ ਜੁਝਾਰ ਸਿੰਘ ਜੀ ਆਪਣਾ ਇੱਕ ਵਾਰੀ ਆਪਣੇ ਮੂੰਹੋਂ ਨੰਬਰ ਦੁਹਰਾਓ,
ਅਠਾਨਵੇਂ ਸੱਤ ਸੌ ਸਤਾਈ ਪਝੱਤਰ ਪੰਜ ਸੌ ਅਠੱਤਰ, ਅਠਾਨਵੇਂ ਸੱਤ ਸੌ ਸਤਾਈ ਪਝੱਤਰ ਪੰਜ ਸੌ ਅਠੱਤਰ।
ਇੱਕ ਵਾਰ ਫਿਰ ਬੋਲ ਦਿਓ।
ਇੱਕ ਹੋਰ ਨੰਬਰ ਆ ਅਠਾਨਵੇਂ ਇੱਕ ਸੌ ਸਤਵੰਜਾ ਬਾਈ ਦੋ ਸੌ ਉਨੱਤੀ।
ਮੈਂ ਥੱਲੇ ਵੀ ਲਿਖ ਦੇਵਾਂਗਾ ਪੋਸਟ ਦੇ ਵਿੱਚ। ਤੇ ਇਹ ਤੁਸੀਂ ਨਾ ਹੁਣ ਇਦਾਂ ਦਾ ਗੁੜ ਲੈਣ ਲਈ, ਤੇ ਮੈਂ ਤੁਹਾਨੂੰ ਇਹ ਗੱਲ ਗਰੰਟੀ ਨਾਲ ਕਹਿ ਦਿੰਦਾ ਆ ਵੀ ਇਸ ਰੇਟ ਤੇ ਨੱਬੇ ਰੁਪਏ ਦੇ ਵਿੱਚ ਆ ਜਿਹੜਾ ਗੁੜ ਆ ਨਾ, ਇਹ ਅਜੇ ਤਕਰੀਬਨ ਤਕਰੀਬਨ ਨੋ ਪ੍ਰੋਫਿਟ ਨੋ ਲਾਸ ਤੇ ਇਹ ਇੱਕ ਆਪਣੇ ਪੈਰ ਜਮਾਉਣ ਵਾਲੀ ਗੱਲ ਆ। ਪਰ ਇੱਕ ਪ੍ਰੈਸ਼ਰ ਵੀ ਆ ਵੀ ਇਸ ਕੁਆਲਿਟੀ ਨੂੰ ਬਣਾ ਕੇ ਕਿੱਦਾਂ ਰੱਖਣਾ ਵਾ। ਸਾਡੀਆਂ ਸ਼ੁਭ ਇੱਛਾਵਾਂ ਦੁਆਵਾਂ ਵੀ ਜੁਝਾਰ ਸਿੰਘ ਦੇ ਨਾਲ ਨੇ। ਚੰਗੀ ਗੱਲ ਇਹ ਆ ਵੀ ਇਹ ਕਰਜ਼ਾ ਮੁਕਤ ਕਿਸਾਨ ਆ ਔਰ ਇੱਥੇ ਹੀ ਰਕਬਾ ਆਪਣਾ ਜੁਝਾਰ ਸਿੰਘ ਜੀ ਲਾਸਤਾ ਦੇ ਆਪਣੇ ਕੋਲ ਅਠਾਰਾਂ ਵੀਹ ਕਿੱਲੇ ਮਾਲਕੀ ਹੈਗੀ।
ਹਾਂਜੀ, ਆਪਣੇ ਕੋਲ ਨਹੀਂ ਮਿਲ ਗਏ ਜੀ।
ਔਰ ਦੇਖੋ, ਇਹਨਾਂ ਲੋ ਇਹਨਾਂ ਇਹਨਾਂ ਇਹੋ ਜਿਹੇ ਜਿਹੜੇ ਯੰਗ ਮੁੰਡੇ ਆ ਪੜ੍ਹੇ ਲਿਖੇ, ਇਹਨਾਂ ਨੇ ਪੰਜਾਬ ਦੀ ਐਗਰੀਕਲਚਰ ਨੂੰ ਲੀਡ ਕਰਨਾ ਆ। ਜਿਹੜਾ ਅਸੀਂ ਰੌਲਾ ਪਾ ਰਹੇ ਸੀਗੇ ਵੀ ਨਿਕਲ ਜਾਈਏ ਕਣਕ ਝੋਨੇ ਦੇ ਵਿੱਚੋਂ, ਥੋੜ੍ਹੇ ਜਿਹੇ ਕ੍ਰੀਏਟਿਵ ਹੋ ਜਾਈਏ, ਇਨੋਵੇਟਿਵ ਹੋ ਜਾਈਏ, ਉਹਦੀ ਇੱਕ ਉਦਾਹਰਨ ਆ ਮੈਂ ਤੁਹਾਨੂੰ ਸੁਣਾਈ ਆ। ਕੋਈ ਆਖਰੀ ਗੱਲ?
ਗੰਨਾ ਜਿਹੜਾ ਗੰਨਾ ਚੰਗਾ ਸਬਸਟੀਟਿਊਟ ਆ, ਜੇ ਆਪਾਂ ਅਲਟਰਨੇਟ ਵੇਖਣਾ ਹੋਵੇ ਤਾਂ ਵਧੀਆ ਅਲਟਰਨੇਟ ਆ।
ਹੂੰ
ਉਹਦੇ ਵਿੱਚ ਜੇ ਅਸੀਂ ਗੁੜ ਕੱਢ ਕੇ ਵੇਚਣੇ, ਇਸ ਤੋਂ ਇਲਾਵਾ ਰੋਹ ਵੀ ਜਿਹੜੇ ਬੜੇ ਸੋਹਣੇ ਮਾਡਰਨ ਗੰਨੇ ਜਿਹੜੇ ਵੇਲਣੇ ਆ ਚੁੱਕੇ ਆ।
ਹੂੰ
ਜਿਹੜੇ ਕੋਈ ਵੀਰ ਭਰਾ ਕੋਲ ਇੱਕ ਏਕੜ ਦੋ ਏਕੜ ਜ਼ਮੀਨ ਆ, ਉਹ ਬਹੁਤ ਸੋਹਣਾ ਰੋਹ ਦਾ ਕੰਮ ਆ ਜਿਹੜਾ ਸਾਡੇ ਸਾਹਮਣੇ ਵੀ
ਬਗੈਰ ਬਰਫ਼ ਤੋਂ ਰਸ ਵੇਚ ਕੇ।
ਹਾਂ, ਜਦੋਂ ਆਪਾਂ ਇਹ ਘੁੰਮਣ ਵਾਲੇ ਚੌਂਕ 'ਚ ਆਪਣਾ ਟਰੈਕਟਰ ਖੜਾ ਕੀਤਾ ਸੀ, ਉਦੋਂ ਚੌਂਕ ਸੁੰਨਾ ਸੀ, ਕੋਈ ਨਹੀਂ ਖੜਦਾ।
ਹੂੰ ਹੂੰ
ਹੁਣ ਉਹਦੇ ਚਾਰੇ ਕੋਨੇ ਮੱਲੇ ਆ ਤੇ ਦੋ ਕੋਨਿਆਂ ਦੇ ਵਿੱਚ ਜਿਹੜਾ ਰੋਹ ਵੇਚਣ ਵਾਲੇ ਵੀਰ ਖੜੇ ਆ, ਤੇ ਉਹ ਵਧੀਆ ਦੋ ਤਿੰਨ ਹਜ਼ਾਰ ਰੁਪਇਆ ਜਿਹੜੀ ਦਿਹਾੜੀ ਆ ਉੱਥੇ ਪਾ ਕੇ ਜਾਂਦੇ ਆ।
ਹੂੰ
ਤੇ ਇਸ ਕਰਕੇ ਅਪੀਲ ਆ ਵੀ ਭਾਈ ਉਹ ਇੱਕ ਤਾਂ ਆਪਾਂ ਇੱਕ ਵਧੀਆ।
ਵਾਹ ਜੀ ਵਾਹ। ਮਤਲਬ ਪੰਜਾਬ 'ਚ ਕੰਮ ਦੀ ਕਮੀ ਨਹੀਂ ਹੈਗੀ।
ਨਹੀਂ, ਬਿਲਕੁਲ ਨਹੀਂ ਜੀ, ਪੰਜਾਬ 'ਚ ਕੰਮ ਦੀ ਕਮੀ ਨਹੀਂ ਆ ਤੇ ਕੰਮ ਕਰਨ ਵਾਲਿਆਂ ਦੀ ਕਮੀ ਆ।
ਹਾਂ, ਇਹਦੇ ਲਾਗੇ ਖੜੋ ਤੁਸੀਂ, ਕਿਉਂਕਿ ਇਹ ਹੁਣ ਚੀਜ਼ਾਂ ਦੋਵੇਂ ਇੱਕਮਿਕ ਹੋ ਗਈਆਂ। ਦੋ ਚੀਜ਼ਾਂ ਤੁਸੀਂ ਨੋਟ ਕਰ ਰਹੇ ਹੋਵੋਗੇ ਵੀ ਇੱਕ ਤੇ ਰਾਵੀ ਦਾ ਗੁੜ ਮਾਝੇ ਦਾ, ਕਿਉਂਕਿ ਆਹ ਸਾਡਾ ਸਾਰਾ ਇਲਾਕਾ ਜਿਹੜਾ ਆ ਉਹ ਸਾਰੀ ਮਿਹਰਬਾਨੀ, ਸਾਰੀ ਜਿਹੜੀ ਬਰਕਤ ਆ ਉਹ ਰਾਵੀ ਦਰਿਆ ਦੀ ਆ। ਤੇ ਇੱਕ ਅਗਰ ਤੁਸੀਂ ਥੱਲੇ ਦੇਖੋ ਤੇ ਲਿਖਿਆ ਹੋਇਆ ਵਾ ਯੂਨੀਵਰਸਿਟੀ ਡਾਟ ਐਗਰੋ। ਯੂਨੀਵਰਸਿਟੀਆਂ ਤੋਂ ਪੜ੍ਹੇ ਹੋਏ ਜਿਹੜੇ ਬੰਦੇ ਆ, ਆਪਣੀ ਯੂਨੀਵਰਸਿਟੀ ਨੂੰ ਵੀ ਵਿੱਚ ਹੀ ਸ਼ਾਮਲ ਕਰ ਲਿਆ ਵਾ, ਡੈਡੀਕੇਟ ਕੀਤਾ ਵਾ ਇੱਕ ਕਿਸਮ ਦੀ, ਜਿਹੜੀ ਉੱਥੋਂ ਸਿੱਖਿਆ ਲਈ ਆ ਉਹਦਾ ਧੰਨਵਾਦ ਕੀਤਾ, ਉਹਨੂੰ ਸ਼ਰਧਾਂਜਲੀ ਦਿੱਤੀ ਆ। ਤੇ ਆਹ ਦੇਖੋ, ਆਹ ਸਾਰਾ ਇਹ ਨੌਸ਼ਹਿਰੇ ਮੱਝਾ ਸਿੰਘ ਤੋਂ ਸਤਕੋਆ ਰੋਡ ਆ। ਜੇ ਕਿਸੇ ਨੇ ਈਵਨ ਵੇਲਣੇ ਤੇ ਵੀ ਆ ਕੇ ਤੁਸੀਂ ਇਹ ਸਾਰਾ ਕੁਝ ਆਪਣੀ ਅੱਖੀਂ ਚੈੱਕ ਕਰਨਾ ਹੋਵੇ ਤੇ ਇੱਥੋਂ ਆਪਣੇ ਸਾਹਮਣੇ ਹੀ ਬਣਵਾ ਕੇ ਲੈ ਜਾਵੋ। ਜਿਹੜਾ ਕੋਈ ਸਵਾਲ ਆ ਗੁੜ ਬਾਰੇ, ਸ਼ੱਕਰ ਬਾਰੇ, ਜੇ ਕੋਈ ਵਿਆਹਾਂ ਸ਼ਾਦੀਆਂ ਵਾਲਾ ਬਣਾਉਣਾ ਚਾਹੁੰਦਾ ਆ, ਉਹਦੇ ਵੀ ਬਣਾ ਦੇਣਗੇ। ਜਿੱਦਾਂ ਜਿੱਦਾਂ ਆਪਾਂ ਇਹਨਾਂ ਗੱਭਰੂਆਂ ਨੂੰ ਹੱਲਾਸ਼ੇਰੀ ਦੇਵਾਂਗੇ, ਇਹਨਾਂ ਦਾ ਇਸਤੇਮਾਲ ਕਰਾਂਗੇ, ਇਹ ਉੱਦਾਂ ਦੇ ਹੀ ਹੁੰਦੇ ਜਾਣਗੇ। ਜੁਝਾਰ ਸਿੰਘ ਜੀ, ਬਹੁਤ ਬਹੁਤ ਧੰਨਵਾਦ, thank you so ਮਚ.
ਧੰਨਵਾਦ ਜੀ, ਧੰਨਵਾਦ, ਧੰਨਵਾਦ।